ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਰਾਜੇਵਾਲ ਸਾਹਿਬ ਦੇ, ਜਿਹੜਾ ਹੁਣ ਪਿੱਛੇ ਪ੍ਰੈਸ ਕਾਨਫਰੰਸ 'ਚ ਗੱਲ ਕਰੀ ਸੀਗੀ, ਕਾਰਪੋਰੇਟ ਜਿਹੜੀ ਆਪਣੀ ਦੁੱਧ ਦਾ ਦਾਇਰਾ ਹੈ, ਉਹਨੂੰ ਕਿਵੇਂ ਮ- ਗ- ਥੱਲੇ ਡੁਬਾਇਆ ਜਾ ਰਿਹਾ। ਜਿਹੜੇ ਜ਼ਿਮੀਂਦਾਰਾਂ ਨੂੰ ਇਹ ਕਹਿੰਦੇ ਨੇ ਵੀ ਇਹ ਕੈਪੇਬਲ ਨਹੀਂ ਹੈਗੇ, ਉਹ ਜ਼ਿਮੀਂਦਾਰ ਕੋਈ ਵੀ ਦਾਇਰਾ ਵੱਡੇ ਤੋਂ ਵੱਡਾ ਉਹਨਾਂ ਨੂੰ ਦਿੱਤਾ ਜਾਂਦਾ ਹੈ ਤਾਂ ਉਹਨੂੰ ਇੰਨਾ ਪ੍ਰੋਫਿਟ 'ਚ ਲਿਆ ਦਿੰਦੇ ਨੇ ਜਿਹੜਾ ਇਤਿਹਾਸ 'ਚ ਨਾਮ ਦਰਜ ਹੋਣ ਵਾਲਾ। ਤੇ ਜਿਹੜੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਕੇ ਆਏ ਨੇ ਆਈ ਏ ਐਸ ਅਫਸਰ, ਉਹ ਉਹੀ ਦਾਇਰੇ ਨੂੰ ਕਿਵੇਂ ਥੱਲੇ ਸਿੱਟ ਦਿੰਦੇ ਨੇ। ਜਾਂ ਤਾਂ ਉਹਨਾਂ ਨੂੰ ਪੜ੍ਹਾਈ ਨਹੀਂ ਕੰਮ ਦੀ ਹੁੰਦੀ, ਜਾਂ ਫਿਰ ਉਹਨਾਂ ਨੇ ਜਾਣ ਬੁੱਝ ਕੇ ਇਹ ਦਾਇਰੇ ਨੂੰ ਥੱਲੇ ਸਿੱਟਿਆ ਗਿਆ। ਪੰਜਾਬ ਇੰਨੀ ਤਰੱਕੀ ਕਰ ਰਿਹਾ ਸੀਗਾ, ਇਹਨਾਂ ਨੇ ਪੰਜਾਬ ਤੋਂ ਹੱਕ ਖੋਹ ਕੇ ਹੋਰ ਸਟੇਟਾਂ ਨੂੰ ਦੇਣ ਲਈ ਕਿੰਨੀ ਜੱਦੋ-ਜਹਿਦ ਕਰੀ ਹੈ। ਜਿਹੜਾ ਹਿਮਾਚਲ ਨੂੰ ਇਹੋ ਜਿਹੀਆਂ ਸਬਸਿਡੀਜ਼ ਦਿੱਤੀਆਂ ਤਾਂ ਕਿ ਇੰਡਸਟਰੀ ਪੰਜਾਬ ਤੋਂ ਸਾਰੀ ਮੂਵ ਕਰਕੇ ਹਿਮਾਚਲ 'ਚ ਚਲੇਗੀ। ਐਂ ਜਿਵੇਂ ਕਾਰਪੋਰੇਟ ਉਰੇ ਆਪਣਾ ਦੁੱਧ ਦਾ ਕੰਮ ਹੈ, ਗੁਜਰਾਤ ਦੀਆਂ ਏਜੰਸੀਆਂ ਨੂੰ ਉਰੇ ਲਿਆ ਕੇ ਅਮੁਲ ਵਰਗੀਆਂ ਆਪਣੇ ਤੇ ਹਾਵੀ ਕਰੀਆਂ ਜਾ ਰਹੀਆਂ ਨੇ, ਕਿਉਂਕਿ ਆਈ ਏ ਐਸ ਅਫਸਰ ਇੰਚਾਰਜ ਨੇ, ਉਹ ਦੇਖ ਰਹੇ ਨੇ। ਉਹ ਪੰਜਾਬ ਨੂੰ ਪੰਜਾਬ ਦੇ ਹਿੱਸੇ 'ਚ ਪਤਾ ਨਹੀਂ ਇਹੋ ਜਿਹੇ ਆਉਂਦੇ ਨੇ ਕਿ ਇਹਨਾਂ ਨੇ ਜਾਣਬੁੱਝ ਕੇ ਗੁਜਰਾਤ ਦੇ ਅੱਪ ਕਰਨ ਲਈ ਪੰਜਾਬ ਦੇ ਆਈ ਏ ਐਸ ਅਫਸਰਾਂ ਨੂੰ ਰੋਕਿਆ ਹੋਇਆ। ਇਹ ਚੀਜ਼ਾਂ ਬਾਰੇ ਵਿਚਾਰ ਕਰਨ ਦੀ ਲੋੜ ਹੈ ਵੀ ਇੱਕ ਸੂਬੇ ਨੂੰ ਅਮੀਰੀ ਤੋਂ ਗਰੀਬੀ ਵੱਲ ਨੂੰ ਧੱਕਿਆ ਜਾ ਰਿਹਾ, ਦੂਜੇ ਸੂਬੇ ਨੂੰ ਗਰੀਬੀ ਤੋਂ ਚੱਕਣ ਲਈ ਇਹ ਵਰਤਾਰਾ ਹੋ ਰਿਹਾ। ਤੇ ਜਿਹੜੀ ਦਾ ਫਲੋ ਹੈ ਉਹਦੇ ਤੇ ਜਿਹੜਾ ਪੰਜਾਬ ਦਾ ਹੱਕ ਹੈ ਉਹਦੇ ਤੋਂ ਵੀ ਵੰਚਿਤ ਕਰਿਆ ਜਾ ਰਿਹਾ ਹੈ। ਈਵਨ ਪਾਪੂਲੇਸ਼ਨ ਦਾ, ਜਿਹੜੇ ਸੂਬਿਆਂ 'ਚ ਪਾਪੂਲੇਸ਼ਨ ਵੱਧ ਹੈ ਉਹਨਾਂ ਨੂੰ ਜ਼ਿਆਦਾ ਇਨਸੈਂਟਿਵਸ ਦੇ ਰਹੇ ਨੇ। ਫਿਰ ਜਿਹੜਾ ਇਹਨਾਂ ਨੇ ਪਾਪੂਲੇਸ਼ਨ ਕੰਟਰੋਲ ਕਰਨ ਦਾ ਨਾਅਰਾ ਦਿੱਤਾ ਸੀ, ਉਹਦੇ 'ਚ ਜਿਹੜੇ ਖਰੇ ਉਤਰਦੇ ਨੇ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ, ਜਿਹੜੇ ਉਹਦੇ 'ਚ ਅਗੇਂਸਟ ਸਰਕਾਰ ਚੱਲਦੇ ਨੇ ਉਹਨਾਂ ਨੂੰ ਰਿਵਾਰਡ ਦਿੱਤਾ ਜਾ ਰਿਹਾ ਹੈ। ਇਹੋ ਜਿਹੀਆਂ ਚੀਜ਼ਾਂ ਤੇ ਸਰਕਾਰ ਕਦ ਵਿਚਾਰੂਗੀ? ਕਦ ਇਹ ਗੱਲਾਂ ਬਾਰੇ ਵਿਚਾਰ ਕਰਕੇ ਪੰਜਾਬ ਦੀ ਦੁਬਾਰਾ ਜਿਹੜੀ ਸੁਣਵਾਈ ਹੋਊਗੀ? ਸੈਂਟਰ ਹਮੇਸ਼ਾ ਹੀ ਅਗੇਂਸਟ ਕਿਉਂ ਚੱਲਦਾ? ਇਹਦੀ ਤਰੱਕੀ ਵੱਲ ਨੂੰ ਦੇਖਣ। ਹੁਣ ਪੰਜਾਬ ਬਹੁਤ ਹੀ ਡਾਊਨਫਾਲ ਤੇ ਹੈ, ਇਹਦੇ ਤੇ ਬਹੁਤ ਕਰਜ਼ਾ ਚੜ੍ਹਾਤਾ ਗਿਆ, ਬਹੁਤ ਇਹਨੂੰ ਕੁੱਟਿਆ ਲੁੱਟਿਆ ਗਿਆ। ਹੁਣ ਕਿਰਪਾ ਕਰਕੇ ਸੈਂਟਰ ਗੌਰਮੈਂਟ ਇਹਨੂੰ ਚੱਕਣ ਬਾਰੇ ਵੀ ਸੋਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।